ਪੰਜਾਬ ਦੇ ਮਾਨਯੋਗ ਰਾਜਪਾਲ ਸ਼੍ਰੀ ਬਨਵਾਰੀ ਲਾਲ ਪੁਰੋਹਿਤ ਨੇ ਅੱਜ ਸਵੇਰੇ 8:45 ਤੇ ਖੰਨਾ ਦੇ ਨੇੜੇ ਪਿੰਡ ਦਾਊਦਪੁਰ ਸਮਰਪਿਤ ਮਾਲ ਕੋਰੀਡੋਰ ਤੇ ਚੱਲਣ ਵਾਲੀਆਂ ਵਿਸ਼ੇਸ਼ ਮਾਲ ਗੱਡੀਆਂ ਨੂੰ ਹਰੀ ਝੰਡੀ ਦਿਖਾ ਕੇ ਰਵਾਨਾ ਕੀਤਾ। ਉਹਨਾਂ ਨੇ ਕਿਹਾ ਕਿ ਸਾਡੇ ਪੰਜਾਬ ਲਈ ਇੱਕ ਬਹੁਤ ਵੱਡੀ ਉਪਲਬਧੀ ਹੈ। ਇਹ ਕੋਰੀਡੋਰ ਬਣਨ ਨਾਲ ਵਪਾਰ ਜਗਤ ਵਿੱਚ ਇੱਕ ਵੱਡੀ ਉਪਲਬਧੀ ਹੋਵੇਗੀ। ਵਪਾਰ 'ਚ ਤੇਜ਼ੀ ਨਾਲ ਵਾਧਾ ਹੋਵੇਗਾ। ਪੰਜਾਬ ਹੁਣ ਵਿਕਾਸ ਦੀ ਗੰਗਾ ਵਹੇਗੀ। ਇਸ ਨਾਲ ਕਸ਼ਮੀਰ, ਹਿਮਾਚਲ, ਹਰਿਆਣਾ, ਲੁਧਿਆਣਾ, ਜਲੰਧਰ ਦੀ ਇੰਡਸਟਰੀ ਨੂੰ ਬਹੁਤ ਬੜਾ ਲਾਭ ਹੋਵੇਗਾ। ਉਹਨਾਂ ਪੰਜਾਬ ਦੀ ਜਨਤਾ ਵੱਲੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਧੰਨਵਾਦ ਵੀ ਕੀਤਾ। ਉਧਰ ਪੰਜਾਬ ਭਾਜਪਾ ਦੇ ਜਨਰਲ ਸਕੱਤਰ ਸ਼੍ਰੀ ਸਰੀਨ ਨੇ ਕਿਹਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਧੰਨਵਾਦ ਕਿ ਉਹਨਾਂ ਨੂੰ ਅੱਜ ਕਈ ਰੇਲਵੇ ਸਟੇਸ਼ਨਾਂ ਦੀ ਉਸਾਰੀ ਦਾ ਅੱਜ ਨੀਂਹ ਪੱਥਰ ਰੱਖਿਆ ਹੈ। ਉੱਥੇ ਹੀ ਨਾਲ ਨਾਲ ਡੈਡੀਕੇਟਿਡ ਕੋਰੀਡੋਰ ਦਾ ਵੀ ਸ਼ੁਭ ਆਰੰਭ ਕੀਤਾ ਹੈ। ਉਹਨਾਂ ਕਿਹਾ ਕਿ ਡੈਡੀਕੇਟਿਡ ਕੋਰੀਡੋਰ ਬਣਨ ਨਾਲ ਪੰਜਾਬ ਦੀ ਇੰਡਸਟਰੀ ਨੂੰ ਬਹੁਤ ਬੜਾ ਲਾਭ ਹੋਵੇਗਾ। ਉਧਰ ਯੂਥ ਆਗੂ ਅਨੁਜ ਛਾੜੀਆ ਨੇ ਕਿਹਾ ਕਿ ਅੱਜ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਵੱਲੋਂ ਜਿਹੜਾ 2500 ਕਿਲੋਮੀਟਰ ਦੇ ਵਿੱਚ ਚਾਵਾ ਪਾਇਲ ਟੂ ਸਹਾਰਨਪੁਰ ਕੋਰੀਡੋਰ ਦਾ ਉਦਘਾਟਨ ਕੀਤਾ ਗਿਆ ਹੈ, ਇਸ ਦਾ ਸਾਡੇ ਪੰਜਾਬ ਨੂੰ ਬਹੁਤ ਬੜਾ ਲਾਹਾ ਮਿਲੇਗਾ। ਇਸ ਨਾਲ ਮਾਲ ਗੱਡੀ ਦੀ ਸਪੀਡ 100 ਦੀ ਹੋਵੇਗੀ, ਜਿਸ ਨਾਲ ਵਪਾਰ ਜਗਤ ਵਿੱਚ ਵੀ ਤੇਜ਼ੀ ਨਾਲ ਵਾਧਾ ਹੋਵੇਗਾ।
ਸਰ, ਇੱਕ ਮਿੰਟ, ਗਵਰਨਰ ਸਾਹਿਬ, ਥੋੜੀ, ਗਵਰਨਰ ਸਾਹਿਬ, ਸਰ, ਇੱਕ ਮਿੰਟ। ਆਜੋ ਸਰ, ਇੱਕ ਮਿੰਟ, 2 ਮਿੰਟ ਬਸ ਜੀ। ਖੜੇ ਹੋਣੇ, ਉਡੀਕ 'ਚ ਬੈਠੇ ਆ ਜੀ। ਆਜੋ ਸਰ, ਆਜੋ।
डीएमएससी का ਜਿਹੜਾ ਕੋਰੀਡੋਰ है, पीएम साहब ने शिलान्यास किया है, क्या कहेंगे सर?
बहुत बड़ी उपलब्धि है हमारे पंजाब के लिए, खासकर उद्योग जगत के लिए। ये कॉरिडोर से आपने सुना होगा अभी कि डेडिकेटेड गुड्स रेल लाइन पूरी की पूरी होगी, गुड्स का मूवमेंट फास्ट होगा, इंडस्ट्रियलाइजेशन फास्ट होगा और उसका मतलब पूरी विकास की गंगा बहेगी यहाँ पर, ये निश्चित ही है। ये बहुत बड़ा आज का दिन महत्वपूर्ण दिन है पंजाब के लिए, खाली पंजाब का नहीं, इस डेडिकेटेड कॉरिडोर से पूरा पूरा पांचों सातों जो इधर की स्टेट्स हैं उन सब का फायदा होगा। कश्मीर का, हिमाचल का, हरियाणा का, सभी की जनता का बहुत बड़ा फायदा होगा। खासकर हमारा लुधियाना, जलंधर इंडस्ट्रियल बेल्ट है, इंडस्ट्रीज बहुत बड़ा लाभ होगा, प्रगति होगी, प्रोडक्शन बढ़ेगा, ये निश्चय है। प्रधानमंत्री जी को पंजाब की जनता की तरफ से बहुत बहुत धन्यवाद, उनका अभिनंदन।
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਧੰਨਵਾਦ ਕਰਨਾ ਚਾਹੁੰਦਾ, ਜਿੱਥੇ ਉਹਨਾਂ ਨੇ ਕਈ ਰੇਲਵੇ ਸਟੇਸ਼ਨਾਂ ਦੇ ਉਸਾਰੀ ਦਾ ਨੀਂਹ ਪੱਥਰ ਰੱਖਿਆ, ਉੱਥੇ ਨਾਲ ਨਾਲ ਡੈਡੀਕੇਟਿਡ ਕੋਰੀਡੋਰ ਜਿਹੜੀ ਹੈਗੀ ਹੈ, ਫਰੇਟ ਕੋਰੀਡੋਰ ਜਿਹਨੂੰ ਕਹਿੰਦੇ ਆ ਆਪਾਂ, ਉਹਦਾ ਵੀ ਸ਼ੁਭਾਰੰਭ ਕੀਤਾ ਹੈਗਾ। ਸਾਹਨੇਵਾਲ ਤੋਂ ਲੱਗ ਕੇ ਪੋਰਟ ਤੱਕ ਜਾਣ ਦਾ ਇਹ ਸਾਰਾ ਰਸਤਾ ਔਰ ਖਾਸ ਕਰਕੇ ਲੁਧਿਆਣਾ, ਹਿਮਾਚਲ, ਪੰਜਾਬ ਦੇ ਇੰਡਸਟਰੀਅਲ ਸਿਟੀਜ਼ ਜਿਹੜੇ ਹੈਗੇ ਨੇ, ਜਲੰਧਰ ਹੋਇਆ, ਇਹਨੂੰ ਇਹਦਾ ਬਹੁਤ ਵੱਡਾ ਲਾਭ ਮਿਲਣ ਵਾਲਾ ਹੈ, ਕਿਉਂਕਿ ਡੈਡੀਕੇਟਿਡ ਫਰੇਟ ਕੋਰੀਡੋਰ ਦੇ ਨਾਲ ਤੁਹਾਡਾ ਸਮਾਨ ਸਮੇਂ ਸਿਰ ਵੀ ਪਹੁੰਚ ਪਾਏਗਾ ਡੈਸਟੀਨੇਸ਼ਨ ਤੇ ਔਰ ਸਸਤਾ ਵੀ ਪਹੁੰਚੇਗਾ। ਔਰ ਇਹਦਾ ਇੱਕ ਜਿਹੜਾ ਹੈਗਾ, ਮੈਂ ਸਮਝਦਾ ਕਿ ਪੰਜਾਬ ਦੀ ਇਕਨੋਮੀ ਨੂੰ ਬਹੁਤ ਵੱਡਾ ਬੂਸਟ ਮਿਲਣ ਵਾਲਾ ਹੈ। ਔਰ ਅਸੀਂ ਸਾਰੇ ਪੰਜਾਬ ਵਾਸੀ ਇਸ ਗੱਲ ਲਈ ਮੋਦੀ ਸਾਹਿਬ ਨੂੰ ਜਿੱਥੇ ਵਧਾਈ ਦਿੰਦੇ ਹਾਂ, ਉੱਥੇ ਧੰਨਵਾਦ ਵੀ ਕਰਦੇ ਹਾਂ ਕਿ ਉਹਨਾਂ ਨੇ ਪੰਜਾਬ ਦੀ ਇੰਡਸਟਰੀ ਨੂੰ, ਪੰਜਾਬ ਦੀ ਕਿਸਾਨੀ ਨੂੰ, ਕਿਉਂਕਿ ਜਿਹੜੀ ਖਾਸ ਕਰਕੇ ਜਿਹੜੀ ਕਿਸਾਨੀ ਗੁੱਡਸ ਹੁੰਦੀਆਂ ਨੇ, ਉਹ ਪੈਰੀਸ਼ੇਬਲ ਹੁੰਦੀਆਂ ਨੇ, ਇੱਕ ਸਮੇਂ ਦੇ ਵਿੱਚ ਜਿਹੜਾ ਹੈਗਾ ਉਹਨਾਂ ਦਾ ਡੈਸਟੀਨੇਸ਼ਨ ਤੇ ਪਹੁੰਚਣਾ ਬਹੁਤ ਜ਼ਰੂਰੀ ਹੁੰਦਾ। ਔਰ ਇਸ ਡੈਡੀਕੇਟਿਡ ਕੋਰੀਡੋਰ ਦੇ ਨਾਲ ਇਹਦਾ ਬਹੁਤ ਵੱਡਾ ਲਾਭ ਹੈਗਾ, ਨਾ ਸਿਰਫ ਇੰਡਸਟਰੀ ਨੂੰ ਬਲਕਿ ਕਿਸਾਨੀ ਨੂੰ ਔਰ ਹੋਰ ਸਾਰਿਆਂ ਨੂੰ ਮਿਲਣ ਵਾਲਾ ਹੈ। ਅਸੀਂ ਉਹਦੇ ਲਈ ਪ੍ਰਧਾਨ ਮੰਤਰੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਔਰ ਜਿਸ ਤਰੀਕੇ ਨਾਲ ਕੱਲ੍ਹ ਜਿਹੜਾ ਹੈਗਾ 14,000 ਕਰੋੜ ਤੋਂ ਵੱਧ ਦੇ ਨੈਸ਼ਨਲ ਹਾਈਵੇਜ਼ ਦਾ ਪੰਜਾਬ ਦੇ ਵਿੱਚ ਜਿਹੜਾ ਹੈਗਾ ਵਾ ਉਹਦਾ ਲੋਕਾਰਪਣ ਕੀਤਾ ਗਿਆ, ਡੈਡੀਕੇਟ ਕੀਤੇ ਗਏ ਜਾਂ ਉਹਨਾਂ ਦਾ ਇਨਾਗੁਰੇਸ਼ਨ ਕੀਤੀ ਗਈ ਜਾਂ ਉਹਨਾਂ ਨੂੰ ਨੀਂਹ ਪੱਥਰ ਰੱਖਿਆ ਗਿਆ ਉਹਨਾਂ ਨੂੰ ਬਣਾਉਣ ਦਾ। ਔਰ ਉਸ ਤਰੀਕੇ ਦੇ ਨਾਲ ਅੱਜ ਲਗਭਗ 3000 ਕਰੋੜ ਰੁਪਏ ਦੇ ਪੰਜਾਬ ਦੇ ਵਿੱਚ ਜਿਹੜੇ ਪ੍ਰੋਜੈਕਟਸ ਨੇ, ਉਹਨਾਂ ਦਾ ਲੋਕਾਰਪਣ ਕੀਤਾ ਜਾਂ ਉਹਨਾਂ ਨੂੰ ਡੈਡੀਕੇਟ ਕੀਤਾ। ਅਸੀਂ ਇਸ ਲਈ ਪ੍ਰਧਾਨ ਮੰਤਰੀ ਦਾ ਆਭਾਰ ਵਿਅਕਤ ਕਰਦੇ ਹਾਂ ਸਾਰੇ ਪੰਜਾਬ ਵਾਲੇ ਔਰ ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਕਰਦੇ।
ਜਿਹੜੇ ਆ ਲੋਕਾਂ ਨੂੰ ਸਮਰਪਿਤ ਕੀਤੇ ਨੇ ਪੀਐਮ ਸਾਹਿਬ ਨੇ, ਪੰਜਾਬ ਦੀ ਡਿਵੈਲਪਮੈਂਟ ਤੇ ਕਿੰਨਾ ਕੁ ਅਸਰ ਪਊਗਾ, ਕੀ ਮੰਨਦੇ ਹੋ?
ਜਿੱਥੇ ਤੱਕ ਇਹ ਪੰਜਾਬ ਦੀ ਡਿਵੈਲਪਮੈਂਟ ਲਈ ਬਹੁਤ ਬੜਾ ਇੱਕ ਕਦਮ ਹੈ, ਉੱਥੇ ਸਾਰੇ ਦੇਸ਼ ਲਈ ਇਹ ਫਰੇਟ ਕੋਰੀਡੋਰ ਲਈ, ਇਨਫਰਾਸਟ੍ਰਕਚਰ ਲਈ ਬਹੁਤ ਬੜਾ ਕਦਮ ਹੈ। ਮੈਂ ਧੰਨਵਾਦ ਦਿੰਦਾ ਪੀਐਮ ਮੋਦੀ ਸਾਹਿਬ ਨੂੰ ਕਿ ਉਹਨਾਂ ਨੇ 2500 ਕਿਲੋਮੀਟਰ ਦੇ ਵਿੱਚ ਜਿਹੜਾ ਚਾਵਾ ਪਾਇਲ ਟੂ ਸਹਾਰਨਪੁਰ ਇਹ ਜਿਹੜਾ ਕੋਰੀਡੋਰ ਦਾ ਉਦਘਾਟਨ ਅੱਜ ਕੀਤਾ ਹੈ, ਇਹਦਾ ਸਾਡੇ ਸ਼ਹਿਰ ਨੂੰ, ਸਾਡੇ ਪੰਜਾਬ ਨੂੰ ਬਹੁਤ ਬੜਾ ਲਾਹਾ ਮਿਲਣ ਵਾਲਾ ਹੈ। ਇਹਦੇ ਨਾਲ ਜਿਹੜੀ ਮਾਲ ਗੱਡੀ ਆ ਉਹ 100 ਕਿਲੋਮੀਟਰ ਦੇ ਸਪੀਡ ਨਾਲ ਤੁਰੇਗੀ ਔਰ ਜਿਹੜਾ ਕਿਸਾਨਾਂ ਨੂੰ, ਇੱਕ ਕਿਸਾਨ ਰੇਲ ਵੀ ਇਹਦੇ ਉੱਪਰ ਤੁਰਨੀ ਹੈ, ਉਹਨਾਂ ਨੂੰ, ਉਦਯੋਗਪਤੀਆਂ ਨੂੰ ਇਹਦਾ ਬਹੁਤ ਬੜਾ ਫਾਇਦਾ ਮਿਲਣਾ ਹੈ। ਮੈਂ ਪੀਐਮ ਸਾਹਿਬ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ।
ਜਿਸ ਤਰ੍ਹਾਂ ਏਸ਼ੀਆ ਦੀ ਸਭ ਤੋਂ ਵੱਡੀ ਦਾਣਾ ਮੰਡੀ ਖੰਨਾ ਦੇ ਵਿੱਚ ਹੈ, ਇੱਥੇ ਕੀ ਲਾਭ ਮਿਲੂਗਾ? ਜਿਸ ਤਰ੍ਹਾਂ ਸਪੈਸ਼ਲ ਲੱਗਦੀ ਹੈ ਜਾਂ ਕੋਈ ਹੋਰ ਖਾਦਾਂ ਵਗੈਰਾ ਹੁੰਦੀਆਂ ਨੇ, ਉਹਨਾਂ ਦਾ ਕੀ ਫਾਇਦਾ?
ਤੁਸੀਂ ਇਕੱਲੇ ਖਾਦਾਂ ਤੇ ਇਹਦੇ ਤੱਕ ਨਾ ਮਹਿਦੂਦ ਰਹੋ ਜੀ। ਇਹਦੇ ਵਿੱਚ ਤੁਸੀਂ ਇਹ ਦੇਖੋ ਕਿ ਜਿਹੜਾ 100 ਕਿਲੋਮੀਟਰ ਰੇਲ ਗੱਡੀ ਸਪੀਡ ਨਾਲ ਤੁਰੂਗੀ, ਜਿਹੜਾ ਇਨਫਰਾਸਟ੍ਰਕਚਰ ਹੈ ਉਹਨੂੰ ਇੰਨਾ ਬੜਾ ਇਹਦਾ ਲਾਹਾ ਮਿਲਣ ਜਾ ਰਿਹਾ ਹੈ। ਲੋਕਾਂ ਨੇ ਟਰਾਂਸਪੋਰਟੇਸ਼ਨ ਤੋਂ ਜ਼ਿਆਦਾ ਰੇਲਵੇ ਦੇ ਉੱਪਰ ਕਨਵਰਟ ਹੋ ਜਾਣਾ। ਲੋਕਾਂ ਦੇ ਫਰੇਟ ਦੇ ਵਿੱਚ ਬਹੁਤ ਜ਼ਿਆਦਾ ਪੈਸੇ ਘਟਣਗੇ, ਲੋਕਾਂ ਦਾ ਮਾਲ ਬਹੁਤ ਛੇਤੀ ਪਹੁੰਚੂਗਾ। ਤੁਸੀਂ ਦੇਖਿਓ, ਇੰਡਸਟਰੀ ਜਿਹੜੀ ਡਰਾਈ ਪੋਰਟ ਤੋਂ ਦੂਰ ਹੈ, ਜਿਹੜੀ ਡਰਾਈ ਪੋਰਟ ਤੇ ਅਤੇ ਪੋਰਟ ਤੋਂ ਦੂਰ ਹੈ, ਉਹਨੂੰ ਬਹੁਤ ਬੜਾ ਫਾਇਦਾ ਮਿਲਣ ਵਾਲਾ ਹੈ। ਜਿਹੜੇ ਲੋਕ ਸਾਡੇ ਬਹੁਤ ਦੁਖੀ ਸੀਗੇ ਉਦਯੋਗਪਤੀ, ਉਹਨਾਂ ਨੂੰ ਬਹੁਤ ਲਾਭ ਮਿਲਣਾ।
ਯਾਤਰੀ ਟ੍ਰੇਨ ਦੀ ਗੱਲ ਕਰੀਏ, ਆਮ ਲੋਕਾਂ ਦੇ ਵਿੱਚ ਪਹਿਲਾਂ ਹੁੰਦਾ ਸੀ ਕਿ ਯਾਤਰੀ ਟ੍ਰੇਨ ਨੂੰ ਰੋਕਣਾ ਪੈਂਦਾ ਸੀ ਵੀ ਮਾਲ ਗੱਡੀਆਂ ਦੀ ਕ੍ਰੋਸਿੰਗ ਆ, ਲੋਕ ਵੀ ਪਰੇਸ਼ਾਨ ਹੁੰਦੇ ਸੀ, ਉਹ ਸਮੱਸਿਆ ਤੋਂ ਕਿੰਨੀ ਕੁ ਨਿਜਾਤ ਮਿਲੀ?
ਜਿਹੜਾ ਡੈਡੀਕੇਟਿਡ ਫਰੇਟ ਕੋਰੀਡੋਰ ਹੈ, ਇਹਦਾ ਮਤਲਬ ਇਹੀ ਹੈ ਜੀ ਕਿ ਇਹ ਕੋਰੀਡੋਰ ਬਿਲਕੁਲ ਅੱਡ ਹੈ ਯਾਤਰੀ ਟ੍ਰੇਨਾਂ ਤੋਂ। ਜਿਹੜੀ ਯਾਤਰੀ ਟ੍ਰੇਨ ਹੈ ਤੇ ਇਹਦਾ ਕੋਰੀਡੋਰ ਹੁਣ ਅੱਡ ਅੱਡ ਹੈ, ਉਹਨਾਂ ਨੂੰ ਵੀ ਬਹੁਤ ਜ਼ਿਆਦਾ ਹੁਣ ਫਾਇਦਾ ਮਿਲੂ।
ਤੇ ਕੀ ਕਹਿਣਾ ਚਾਹੁੰਦੇ ਜੀ ਅੱਜ?
ਅੱਜ ਜੋ ਮੋਦੀ ਜੀ ਦੀ ਗਰੰਟੀ ਹੈ, ਉਸ ਦੇ ਵਿੱਚ ਇੱਕ ਅਧਿਆਇ ਹੋਰ ਜੁੜ ਗਿਆ ਕਿ ਅੱਜ ਜਿਹੜਾ ਸਾਹਨੇਵਾਲ ਤੋਂ ਲੈ ਕੇ ਅੱਗੇ ਕਲਕੱਤੇ ਤੱਕ ਦਾ ਜਿਹੜਾ ਇਹ ਫਰੇਟ ਕੋਰੀਡੋਰ ਜੋ ਅੱਜ ਉਦਘਾਟਨ ਕੀਤਾ ਹੈ, ਕਿਉਂਕਿ ਇਹ 3-4 ਸਾਲ ਪਹਿਲਾਂ ਜੋ ਇਹਨੂੰ ਗਤੀ ਆਈ ਹੈ ਬਣਨ ਦੇ ਵਿੱਚ, ਸ਼ੁਰੂ ਤਾਂ 2004 ਚ ਹੋਇਆ ਸੀ, ਪਰ ਉਸ ਵਕਤ ਸਿਰਫ 1-2 ਕਿਲੋਮੀਟਰ ਹੀ 10 ਸਾਲ ਦੇ ਵਿੱਚ ਕਾਂਗਰਸ ਦੀ ਸਰਕਾਰ ਨੇ ਬਣਾਇਆ ਸੀ। ਔਰ ਇਸ ਕੋਰੀਡੋਰ ਨੂੰ ਪੂਰਾ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਸੋਚ, ਉਹਨਾਂ ਦੀ ਗਰੰਟੀ ਨੇ ਕੀਤਾ ਹੈ। ਅੱਜ ਇਸ ਦਾ ਜਿਹੜਾ ਫਾਇਦਾ ਹੈ, ਉਹ ਨਾ ਕੇਵਲ ਵਪਾਰ ਜਗਤ ਨੂੰ, ਇਸ ਦੇ ਨਾਲ ਨਾਲ ਹੀ ਪੂਰੀ ਹਰ ਇੱਕ ਜਿਹੜਾ ਛੋਟੇ ਤੋਂ ਛੋਟਾ ਉਦਮੀ ਲੈ ਕੇ, ਕਿਸਾਨ ਲੈ ਕੇ, ਹਰ ਇੱਕ ਵਿਅਕਤੀ ਨੂੰ ਇਸ ਦਾ ਫਾਇਦਾ ਹੋਣ ਲੱਗਾ। ਜੋ ਕਿਸਾਨ ਦੀ ਫਸਲ ਹੈ, ਜੇ ਅਸੀਂ ਉਹ ਵਿਦੇਸ਼ 'ਚ ਐਕਸਪੋਰਟ ਕਰਨੀ ਆ, ਤਾਂ ਉਹਦਾ ਇੱਕ ਬਹੁਤ ਬੜਾ ਇੱਕ ਮਾਧਿਅਮ ਅੱਜ ਜੋ ਸਾਡਾ ਇਹ ਸਾਹਨੇਵਾਲ ਤੋਂ ਲੈ ਕੇ ਜਿਹੜਾ ਫਰੇਟ ਕੋਰੀਡੋਰ ਬਣਿਆ ਹੈ, ਉਹਦਾ ਇੱਕ ਬਹੁਤ ਬੜਾ ਬੈਨੀਫਿਟ ਹੋਣਾ। ਇਹ ਉਦਯੋਗ ਜਗਤ ਦੇ ਵਿੱਚ ਜਿਹੜਾ ਕਿਰਾਇਆ ਸਾਨੂੰ ਟਰਾਂਸਪੋਰਟੇਸ਼ਨ 'ਚ ਪੈਂਦਾ ਸੀ, ਉਹ ਬਿਲਕੁਲ 10% ਇਹਦੇ ਕਰੀਬ ਇਹਦਾ ਰਹਿ ਜਾਊਗਾ ਔਰ ਇਹਦਾ ਇੱਕ ਬਹੁਤ ਬੜਾ ਫਾਇਦਾ ਇਸ ਇਲਾਕੇ ਨੂੰ ਹੋਣ ਵਾਲਾ, ਵਪਾਰੀ ਨੂੰ, ਕਿਸਾਨ ਨੂੰ, ਮਜ਼ਦੂਰ ਨੂੰ, ਇਸ ਦੇ ਨਾਲ ਕਰੋੜਾਂ ਲੋਕਾਂ ਨੂੰ ਕੰਮ ਵੀ ਮਿਲੂਗਾ। ਮੈਂ ਇੱਕ ਵਾਰ ਅੱਜ ਇਸ ਦਿਹਾੜੇ ਤੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਸਾਰੇ ਭਾਰਤ ਵਾਸੀਆਂ ਨੂੰ ਇਸ ਦੀ ਵਧਾਈ ਦਿੰਦਾ। ਜੈ ਭਾਰਤ, ਜੈ ਹਿੰਦ।
ਸਰ, ਕੀ ਕਹਿਣਾ ਚਾਹੁੰਦੇ ਹੋ ਅੱਜ?
ਅੱਜ 12 ਮਾਰਚ 2024 ਚ ਮਾਨਯੋਗ ਪ੍ਰਧਾਨ ਮੰਤਰੀ ਜੀ ਨੇ 85,000 ਕਰੋੜ ਤੋਂ ਜ਼ਿਆਦਾ ਦੀ ਰੇਲਵੇ ਪਰਿਯੋਜਨਾ ਦਾ ਲੋਕਾਰਪਣ, ਉਦਘਾਟਨ ਕੀਤਾ। ਉਹਨੂੰ ਵੀਡੀਓ ਕਾਨਫਰੰਸ ਦੇ ਮਾਹਿਰ ਸਾਹਿਬ ਹੈਗੇ ਸੀ ਅਹਿਮਦਾਬਾਦ ਔਰ ਪੂਰੀ ਇੰਡੀਆ 'ਚ ਕਰੀਬ 750 ਲੋਕੇਸ਼ਨ ਅਲੱਗ-ਅਲੱਗ ਲੋਕ ਜੁੜੇ। ਉਹਨੇ ਕਰੀਬ ਕਰੀਬ 9 ਲੱਖ ਲੋਕ ਜੁੜੇ ਅੱਜ ਤੇ ਸਾਹਿਬ ਨੇ ਉਦਘਾਟਨ ਕੀਤਾ। ਰੇਲਵੇ ਨੂੰ ਬਹੁਤ ਵੱਡੀ ਸੁਗਾਤ ਦਿੱਤੀ।
ਸਰ, ਕਿੰਨੀਆਂ ਗੱਡੀਆਂ ਦੀ ਜਿਹੜੀ ਹੈ ਉਹ?
ਦੇਖੋ, 10 ਨਵੀਆਂ ਵੰਦੇ ਭਾਰਤ ਗੱਡੀਆਂ, 4 ਵੰਦੇ ਭਾਰਤ ਗੱਡੀਆਂ ਦਾ ਵਿਸਤਾਰ ਤੇ 2 ਪੈਸੇਂਜਰ ਗੱਡੀਆਂ ਦਾ ਸੰਚਾਲਨ, ਇਸ ਤਰ੍ਹਾਂ ਕਰਕੇ 16 ਨਵੀਆਂ ਗੱਡੀਆਂ ਤੇ ਉਹਦੇ ਇਲਾਵਾ ਫਰੇਟ ਕਾਰਪੋਰੇਸ਼ਨ ਦੇ ਜੋ ਗੱਡੀਆਂ ਚੱਲਣਗੀਆਂ, ਉਹ ਅਲੱਗ ਸੰਚਾਲਨ ਹੈ।